ਸਾਰੇ ਜ਼ਿਲ੍ਹੇ ਦਾ ਹੀ ਦੌਰਾ ਕਰ ਰਹੇ ਹੈਗੇ। ਮੈਂ SSP ਸਾਹਿਬ, ਸਾਡੇ ਨਾਲ SDM ਔਰ DSP ਸਾਹਿਬਾਨ ਤੇ ਬਾਕੀ ਖੇਤੀਬਾੜੀ ਦੀਆਂ ਟੀਮਾਂ ਵੀ ਹੈਗੀਆਂ ਨੇ। ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਕਿ ਅਸੀਂ ਕਿਸਾਨ ਵੀਰਾਂ ਨਾਲ ਮਿਲ ਕੇ, ਰੂਬਰੂ ਹੋ ਕੇ ਉਹਨਾਂ ਨੂੰ ਜਿਹੜੇ ਅੱਗ ਨਾ ਲਗਾਉਣ ਦੇ ਲਈ ਅਸੀਂ ਉਹਨਾਂ ਨੂੰ ਬੇਨਤੀ ਕਰ ਸਕੀਏ, ਅਪੀਲ ਕਰ ਸਕੀਏ। ਸੋ ਇਹ ਅਪੀਲ ਲੈ ਕੇ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਸਾਰੇ। ਤੇ ਬਾਕੀ ਜਿਹੜੇ ਕਿਸਾਨ ਸਾਡੇ ਅੱਛੇ progressive in situ machinery use ਕਰ ਰਹੇ ਨੇ ਜਾਂ ਜਿਹੜੇ ਬੇਲਿੰਗ ਕਰ ਰਹੇ ਨੇ, ਉਹਨਾਂ ਨੂੰ ਵੀ ਅੱਜ ਅਸੀਂ ਕਾਫੀ ਕਿਸਾਨਾਂ ਨੂੰ ਮਿਲੇ ਹਾਂ ਤਾਂ ਕਿ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ ਔਰ ਉਹਨਾਂ ਦੀ ਐਗਜ਼ਾਮਪਲ ਲੈ ਕੇ ਬਾਕੀ ਵੀ ਜਿਹੜੇ ਜ਼ਿਲ੍ਹੇ ਦੇ ਕਿਸਾਨ ਹੈਗੇ ਨੇ, ਇਸ ਤਰੀਕੇ ਦੇ ਸੰਦਾਂ ਨੂੰ ਯੂਜ਼ ਕਰਦੇ ਹੋਏ ਆਪਾਂ ਅੱਗ ਨਾ ਲਗਾਈਏ, ਇਸ ਚੀਜ਼ ਵੱਲ ਮੁੜਨ।
ਕਿਸਾਨਾਂ ਦਾ ਕਹਿਣਾ ਹੈ ਕਿ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਗੇ, ਹਨਾ, ਪਰ ਮਸ਼ੀਨਾਂ ਤਕਨੀਕ ਵਰਤਦੇ ਨੇ, ਪਰ ਉੱਥੋਂ ਚੁੱਕਣ ਨਹੀਂ ਕੋਈ ਆਉਂਦਾ ਕਿਉਂਕਿ 10 10 15 15 ਦਿਨ ਨਿਕਲ ਜਾਂਦੇ ਆ ਤੇ ਜਿਵੇਂ ਹੁਣ ਕਣਕ ਨੂੰ ਨੇੜੇ ਆ ਚੁੱਕੀ ਹੈ।
ਜੀ। ਇੱਕ ਅੱਧੀ ਜਗ੍ਹਾ ਤੇ ਇਸ ਤਰ੍ਹਾਂ ਦੀ ਕੋਈ ਆਈ ਸੀ ਪ੍ਰੋਬਲਮ, ਉਹ ਸਾਡੇ ਧਿਆਨ ਦੇ ਵਿੱਚ ਜਦੋਂ ਹੀ ਆਈ ਹੈ ਤਾਂ ਅਸੀਂ ਬੇਲਰ ਵਾਲਿਆਂ ਨਾਲ ਕੰਟੈਕਟ ਕਰ ਲਿਆ ਸੀਗਾ। ਅਸੀਂ ਪ੍ਰਸ਼ਾਸਨ ਵੱਲੋਂ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਬੇਲਰ ਵਾਲੇ ਨੂੰ ਕਿ ਉਹਦੇ ਕੋਲ ਰੱਖਣ ਦੇ ਲਈ ਕੋਈ ਡੰਪਿੰਗ ਯੂਨਿਟ ਨਹੀਂ ਹੈਗਾ, ਤਾਂ ਅਸੀਂ ਸਰਕਾਰੀ ਜਗ੍ਹਾ ਵੀ ਮੁਹੱਈਆ ਕਰਾ ਰਹੇ ਹਾਂ। ਹਰ ਪੱਖ ਤੋਂ ਅਸੀਂ ਕਿਸਾਨਾਂ ਦੀ ਬਾਂਹ ਫੜਨ ਦੇ ਲਈ ਤਿਆਰ ਹੈਗੇ ਹਾਂ। ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਸ ਵੇਲੇ ਫੀਲਡ ਦੇ ਵਿੱਚ ਹੈਗਾ। ਸਾਡੇ ਨੋਡਲ ਆਫੀਸਰ, ਹਰ ਪਿੰਡ ਦੇ ਵਿੱਚ ਅਸੀਂ ਇੱਕ ਨੋਡਲ ਆਫੀਸਰ ਲਗਾਇਆ, ਕਲਸਟਰ ਅਫਸਰ ਲਗਾਏ ਨੇ। ਉਹਨਾਂ ਦੇ ਕੋਲ ਅਸੀਂ ਸਾਰੀਆਂ ਲਿਸਟਾਂ ਤੱਕ ਲੈ ਕੇ ਬੈਠੇ ਨੇ ਉਹ ਪਿੰਡਾਂ ਦੇ ਵਿੱਚ ਕਿ ਕਿਸ ਕਿਸ ਕਿਸਾਨ ਦੇ ਕੋਲ ਸਬਸਿਡੀ ਵਾਲੀਆਂ ਮਸ਼ੀਨਾਂ ਹੈਗੀਆਂ ਨੇ, ਉਹ ਅੱਗੇ ਤੋਂ ਅੱਗੇ ਇੱਕ ਦੂਜੇ ਦੇ ਨਾਲ ਸ਼ੇਅਰ ਕਰ ਸਕਣ। ਤੇ ਬੇਲਰਸ ਵਾਲਿਆਂ ਦੀ ਵੀ ਡਿਟੇਲ ਕੰਪਲੀਟ ਹੈਗੀ ਹੈ।
ਜਿੱਥੇ ਕਿਤੇ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਕੋਈ ਬੇਲਸ ਨਹੀਂ ਚੱਕੀਆਂ ਜਾਂਦੀਆਂ, ਤਾਂ ਤੁਰੰਤ ਉਹ ਆਪਣੇ ਨੋਡਲ ਅਫਸਰ ਦੇ ਧਿਆਨ ਚ ਲਿਆਉਣ, ਜਿਹੜਾ ਪਿੰਡ ਦੇ ਵਿੱਚ ਮੌਜੂਦ ਹੈ। ਉਹਦੇ ਰਾਹੀਂ ਹੀ ਸਾਰੀ ਖਬਰ ਜਿਹੜੀ ਹੈ ਸਾਡੇ ਤੱਕ ਪਹੁੰਚ ਜਾਏਗੀ ਔਰ ਅਸੀਂ ਪੂਰਾ ਹਰ ਤਰੀਕੇ ਨਾਲ ਉਹਨਾਂ ਦੀ ਮਦਦ ਕਰਾਂਗੇ।
ਮੈਮ, ਇਸ ਵਾਰ ਕਿਸਾਨਾਂ ਨੇ ਇੱਕ ਹੋਰ ਗਿਲਾ ਕੀਤਾ ਹੈਗਾ ਕਿ ਪਹਿਲਾਂ ਜਿਹੜੇ ਬੇਲਰ ਵਾਲੇ ਸੀਗੇ, ਮੁਫਤ 'ਚ ਜਿਹੜੀ ਹੈਗੀਆਂ ਗੱਠਾਂ ਬਣਾਉਂਦੇ ਸੀ, ਹੁਣ ਉਹ ਪੈਸਿਆਂ ਦੀ ਡਿਮਾਂਡ ਕਰਦੇ ਆ।
ਦੇਖੋ, ਇਹ ਸਾਡੇ ਧਿਆਨ 'ਚ ਹਾਲੇ ਤੱਕ ਇਹ ਗੱਲ ਨਹੀਂ ਆਈ ਹੈ। ਅਸੀਂ ਇਸ ਗੱਲ ਦੇ ਉੱਤੇ ਮੀਟਿੰਗ ਕਰ
ਮੈਮ, ਇੱਕ ਦੇਖਿਆ ਕਿ ਰੋਜ਼ਾਨਾ ਹੀ ਪੁਲਿਸ ਅਧਿਕਾਰੀ ਹੋਣ ਜਾਂ ਸਾਰੇ ਮੁਲਾਜ਼ਮ ਸਰ ਕਿਤੇ ਨਾ ਕਿਤੇ ਨਿਗਾਹ ਕਰ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅੱਗ ਦੀਆਂ ਕਾਫੀ ਘਟਨਾਵਾਂ ਫਰੀਦਕੋਟ ਦੇ ਵਿੱਚ ਸ਼ਾਮ ਦੇ ਸਮੇਂ ਜਿਹੜੀਆਂ ਸਾਹਮਣੇ ਆਉਂਦੀਆਂ।
ਨਹੀਂ, ਸਾਡੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਨੇ, ਉਹ ਦੇਖੋ ਪੂਰੇ 10 ਘੰਟੇ ਤੱਕ ਦੀ ਡਿਊਟੀ ਕਰ ਰਹੇ ਨੇ, ਸਵੇਰੇ ਹੋਏ ਚਾਹੇ ਸ਼ਾਮ ਦਾ ਟਾਈਮ ਹੋਏ, ਆਫੀਸਰ ਸਾਡੇ ਜਿਹੜੇ ਹੈਗੇ ਨੇ ਆਪਣਾ ਫੀਲਡ ਦੇ ਵਿੱਚ ਹੈਗੇ ਨੇ। ਕਈ ਕਿਸਾਨ ਵੀਰ ਜਿਹੜੇ ਹੈਗੇ ਨੇ ਅੱਗਾਂ ਲਗਾ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਤਰੀਕੇ ਦਾ ਸੰਦ ਉਪਲਬਧ ਹੈਗਾ, ਉਹ ਇਸ ਤਰੀਕੇ ਦੀ ਕੋਈ ਕਾਰਵਾਈ ਨਾ ਕਰਨ, ਕਿਉਂਕਿ ਕਾਫੀ ਸਖਤੀ ਸੁਪਰੀਮ ਕੋਰਟ ਵੱਲੋਂ ਵੀ ਇਸ ਪੱਧਰ ਤੇ ਹੈਗੀ।
ਠੀਕ।
ਜੀ, ਸਾਡੀ ਸਿਵਲ ਪ੍ਰਸ਼ਾਸਨ ਨਾਲ ਜੁਆਇੰਟ ਪੈਟਰੋਲਿੰਗ ਟੀਮਸ ਸਾਡੀ ਫੀਲਡ 'ਚ ਹੈਗੀ। ਜਿਵੇਂ DC ma'am ਨੇ ਦੱਸਿਆ ਕਿ ਕਲਸਟਰ ਆਫੀਸਰਸ ਔਰ ਨੋਡਲ ਆਫੀਸਰਸ ਦੇ ਨਾਲ ਥਾਣੇ ਦਾ ਮੁਲਾਜ਼ਮ ਔਰ ਇੱਕ ਇੱਕ ਰਿਪਰੈਜ਼ੈਂਟੇਟਿਵ ਇਹ ਜੁਆਇੰਟ ਪੈਟਰੋਲਿੰਗ ਟੀਮਸ ਹੈਗਾ, ਜਿਹਨੂੰ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਦਾ ਨਾਂ ਦਿੱਤਾ ਹੈ। ਔਰ ਸਾਰੇ ਹੀ ਜਿਹੜੇ ਗਜ਼ਟਿਡ ਆਫੀਸਰਸ ਨੇ, SHOs ਨੇ ਤੇ ਥਾਣੇ ਦੇ ਮੈਕਸਿਮਮ ਪੋਸੀਬਲ ਮੁਲਾਜ਼ਮ ਫੀਲਡ ਤੇ ਹੀ ਹੈਗੇ। ਉਹਨਾਂ ਦਾ ਮੇਨ ਜਿਹੜਾ ਰੋਲ ਹੈਗਾ, ਉਹ ਇਹ ਹੈ ਕਿ ਜਿੱਥੇ ਵੀ ਕੋਈ ਇੱਕ ਦਿੱਕਤ ਆਂਦੀ ਹੈ ਕਿਸੇ ਵੀ ਕਿਸਾਨ ਵੀਰ ਨੂੰ, ਉਹਨੂੰ ਅਸੀਂ ਸੌਰਟ ਆਊਟ ਕਰਾਈਏ ਸਿਵਲ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆ ਕੇ। ਦੂਜਾ, ਇਹਦਾ ਇੱਕ ਡੈਟਰੈਂਟ ਇਫੈਕਟ ਵੀ ਹੈਗਾ ਕਿ ਜਿਵੇਂ ਜਿਹੜੀ ਸਾਨੂੰ ਸੁਪਰੀਮ ਕੋਰਟ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹਿਦਾਇਤਾਂ ਆਈ ਹੋਈਆਂ, ਉਹਨਾਂ ਦੀ ਅਸੀਂ ਪਾਲਣਾ ਕਰਾਉਣ ਵਾਸਤੇ ਇੱਥੇ ਫੀਲਡ ਤੇ ਰਹਿੰਦੇ। ਇੱਕ ਜਿਹੜਾ ਸਵਾਲ ਤੁਸੀਂ ਪੁੱਛਿਆ ਸੀ ਕਿ ਹਲੇ ਵੀ ਪਰਾਲੀ ਦੀਆਂ ਘਟਨਾਵਾਂ ਹੈਗੀ, ਤਾਂ ਸਟੈਟਿਸਟਿਕਸ ਦੇ ਹਿਸਾਬ ਨਾਲ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਇਸ ਵਾਰ ਸਿਰਫ ਇੱਕ ਤਿਹਾਈ ਜਿਹੜੀ ਹੈਗੀ ਫਿਗਰ ਆਈ ਹੈ, ਤੇ ਇਹਦੇ ਲਈ ਮੈਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਾਂਗੀ। ਪਿਛਲੇ ਸਾਲ ਜਿਵੇਂ ਤੁਸੀਂ ਸਾਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਸਾਡਾ ਇੰਨਾ ਸਹਿਯੋਗ ਕੀਤਾ ਤੇ ਸਾਡੀ ਗੱਲ ਜਿਹੜੀ ਹੈਗੀ ਉਹ ਤੁਸੀਂ ਇੰਪਲੀਮੈਂਟ ਵੀ ਕਰਾਈ, ਤੇ ਅਸੀਂ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਫਾਰਮ ਫਾਇਰਸ ਆਲਮੋਸਟ 50% ਤੇ ਲੈ ਕੇ ਆਏ ਸੀ। ਇਸ ਸਾਲ ਹਲੇ ਤੱਕ ਇਹ 1/3 ਤੇ ਹੈਗੀ, ਤੇ ਇਸੀ ਮੋਮੈਂਟਮ ਨੂੰ ਅਸੀਂ ਅੱਗੇ ਮੇਨਟੇਨ ਕਰਕੇ ਰੱਖੀਏ ਤਾਂ ਕਿ ਸਾਡਾ ਜਿਹੜਾ ਹੈਗਾ ਇਹ ਸੀਜ਼ਨ ਇਹ ਠੀਕ ਨਿਕਲ ਜਾਏ।